ਜੀ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਹੋਪ ਸਾਰੇ ਤੁਸੀਂ ਠੀਕ ਹੋਵੋਗੇ, ਆਪਾਂ ਵੀ ਠੀਕ ਠਾਕ ਜੀ। ਅੱਜ ਜੀ ਮੈਂ ਸਵੇਰੇ ਸਵੇਰੇ ਉੱਠ ਕੇ ਜਲਦੀ ਤੇ ਕਰਤੀ ਹਾਂ ਸਫਾਈਆਂ ਸ਼ੁਰੂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਦੀਵਾਲੀ ਆਉਣ ਵਾਲੀ ਹੈ ਤੇ ਦੀਵਾਲੀ ਤੇ ਸਫਾਈਆਂ ਸ਼ੁਰੂ ਕਰਤੀਆਂ ਹੋਈਆਂ। ਮੈਂ ਸੋਚਿਆ ਕਿ ਚਲੋ ਅੱਜ ਜਲਦੀ ਉੱਠ ਹੀ ਗਏ ਹਾਂ ਤੇ ਸਫਾਈਆਂ ਸ਼ੁਰੂ ਕਰ ਲੈਂਦੇ ਹਾਂ। ਤੇ ਮੈਂ ਇੱਧਰ ਜੀ ਡਰਾਇੰਗ ਰੂਮ 'ਚ ਪਾ ਲਿਆ ਫੁੱਲ ਖਲਾਰਾ ਤੇ ਇੱਧਰ ਮੈਂ ਪਰਦੇ ਉਤਾਰ ਲਏ ਹੋਏ ਸੀਗੇ, ਇੱਧਰ ਵਾਲੀ ਸਾਈਡ ਤੇ ਭਿਉਂ ਕੇ ਰੱਖਤੇ ਹੋਏ ਆ, ਨੈੱਟ ਦੇ ਸੀਗੇ ਉਹ। ਤੇ ਇੱਧਰ ਵਾਲੇ ਪਰਦੇ ਹਜੇ ਮੈਂ ਉਤਾਰਨੇ ਆ ਤੇ ਮੈਂ ਸੋਚਿਆ ਕਿ ਪਹਿਲਾਂ ਇਹ ਵਾਲੇ ਪਰਦੇ ਧੋ ਕੇ ਨਾਲ ਹੀ ਫਿਰ ਇੱਧਰ ਵਾਲੇ ਉਤਾਰ ਲੈਣੇ ਆ। ਤੇ ਇੱਧਰ ਸੋਫਿਆਂ ਦੇ ਕਵਰ ਵਗੈਰਾ ਵੀ ਸਾਰੇ ਹੀ ਮੈਂ ਚੱਕ ਕੇ ਧੋ ਦੇਣੇ ਆ ਹੁਣ। ਤੇ ਗੱਦੀਆਂ ਵੀ ਮੈਂ ਕਵਰ, ਗੱਦੀਆਂ ਦੇ ਵੀ ਕਵਰ ਉਤਾਰਤੇ ਸੀਗੇ, ਉਹ ਮੈਂ ਰੱਖਤੀਆਂ ਰੂਮ 'ਚ। ਸਵੇਰੇ ਜਦੋਂ ਹੁਣ ਧੁੱਪ ਚੜੂਗੀ, ਫਿਰ ਧੁੱਪੇ ਪਾ ਕੇ ਆਵਾਂਗੀ। ਔਰ ਜੀ ਇੱਧਰ ਮੈਂ ਹੁਣ ਜਾਲੇ ਵਗੈਰਾ ਤਾਂ ਮੈਂ ਸਾਰੇ ਉਤਾਰ ਲਏ ਹੋਏ ਆ ਇਸ ਟਾਈਮ ਤੇ ਪੱਖਾ ਰਹਿ ਗਿਆ ਸਾਫ਼ ਕਰਨ ਵਾਲਾ, ਪੱਖਾ ਸਾਫ਼ ਕਰਨਾ ਆ। ਤੇ ਇੱਧਰ ਪੂਰਾ ਆਪਾਂ ਖਲਾਰਾ ਪਾਇਆ ਹੋਇਆ ਆ। ਤੇ ਚਲੋ ਜੀ, ਤੁਹਾਨੂੰ ਹੁਣ ਸਫਾਈ, ਕਿਉਂਕਿ ਮੈਂ ਸੋਚਿਆ ਸੀਗਾ ਕਿ ਦੀਵਾਲੀ ਆ ਗਈ ਹੈ ਤੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਫਾਈਆਂ ਕਰ ਲਈਏ। ਤੇ ਨਰਾਤੇ ਤਾਂ ਜਿਵੇਂ ਤੁਹਾਨੂੰ ਪਤਾ ਸ਼ੁਰੂ ਹੋ ਹੀ ਚੁੱਕੇ ਆ, ਤੇ ਮੈਂ ਫਿਰ ਸੋਚਿਆ ਕਿ ਚਲੋ ਪਹਿਲਾਂ ਦੀਵਾਲੀ ਦੀਆਂ ਸਫਾਈਆਂ ਹੀ ਕੀਤੀਆਂ ਜਾਣ ਤੇ ਫਿਰ ਇੱਕਦਮ ਖਲਾਰਾ ਜਿਹਾ ਘੱਟ ਜਾਂਦਾ। ਵੈਸੇ ਤਾਂ ਮੈਂ ਨਾਲੋਂ ਨਾਲ ਕਰ ਲੈਂਦੀ ਹਾਂ ਤੇ ਇੱਧਰ ਵੀ ਮੈਂ ਕਰਨਾ ਹੈ ਹਜੇ। ਮੈਂ ਦਿਖਾਉਂਦੀ ਹਾਂ, ਥੋੜ੍ਹਾ ਥੋੜ੍ਹਾ ਦਿਨ ਚੜ੍ਹਨਾ ਸ਼ੁਰੂ ਹੋ ਗਿਆ ਆ। ਦੇਖੋ, ਦਿਨ ਚੜ੍ਹਨਾ ਸ਼ੁਰੂ ਹੋ ਗਿਆ ਆ ਤੇ ਦਿਨ ਚੜ੍ਹਦੇ ਚੜ੍ਹਦਿਆਂ ਚੜ੍ਹਦਿਆਂ ਤੱਕ ਮੇਰੇ ਡਰਾਇੰਗ ਰੂਮ ਦੀ ਤਾਂ ਹੋ ਜਾਣੀ ਆ ਫੁੱਲ ਸਫਾਈ ਤੇ ਫਿਰ ਰਹਿ ਜੂਗੇ ਬੈੱਡਰੂਮ। ਜਦੋਂ ਇਹ ਸਾਰੇ ਜਾਣੇ ਉੱਠ ਜਾਣਗੇ, ਫਿਰ ਬੈੱਡਰੂਮ ਦੀ ਵੀ ਸਫਾਈ ਕਰ ਲਾਂਗੇ। ਚਲੋ ਜੀ, ਹੁਣ ਤੁਹਾਨੂੰ ਮਿਲਦੀ ਹਾਂ ਮੈਂ ਡਰਾਇੰਗ ਰੂਮ ਦੀ ਸਫਾਈ ਕਰਕੇ। ਹਾਂਜੀ ਜੀ, ਡਸਟਿੰਗ ਵਗੈਰਾ ਹੋ ਚੁੱਕੀ ਹੈ ਸਾਰੀ ਤੇ ਇੱਧਰ ਮੈਂ ਪਰਦੇ ਵਗੈਰਾ ਵੀ ਲਾਹ ਲਏ ਸੀਗੇ ਤੇ ਇੱਧਰ ਮੈਂ ਕਿਹਾ ਪਹਿਲਾਂ ਮੈਂ ਮੋਟਾ ਮੋਟਾ ਲਗਾਉਂਦੀ ਹਾਂ ਝਾੜੂ, ਕਿਉਂਕਿ ਮਿੱਟੀ ਮਿੱਟੀ ਬਹੁਤ ਹੋਈ ਸੀਗੀ ਜਿਹੜੇ ਜਾਲੇ ਵਗੈਰਾ ਉਤਾਰੇ ਸੀਗੇ। ਤੇ ਫਿਰ ਝਾੜੂ ਲਗਾ ਕੇ ਤੇ ਫਿਰ ਜਾਵਾਂਗੀ ਜੀ ਮੈਂ ਕੱਪੜੇ ਸੁੱਕਣੇ ਪਾਉਣ। ਜਿਹੜੇ ਧੋਤੇ ਆ ਪਰਦੇ, ਉਹਨਾਂ ਨੂੰ ਸੁਕਾਵਾਂਗੀ। ਧੁੱਪ ਆ ਚੱਲੀ ਹੈ ਤੇ ਧੁੱਪੇ ਸੁਕਾਉਂਦੇ ਹਾਂ ਆਪਾਂ ਕੱਪੜੇ। ਤੇ ਬਣੇ ਰਹੀਓ ਜੀ ਵੀਡੀਓ ਦੇ ਨਾਲ। ਬਸ ਇਹ ਵੀ ਸਾਰੇ ਉੱਠਣ ਵਾਲੇ ਹੀ ਆ, ਫਿਰ ਨਾਸ਼ਤਾ ਵਗੈਰਾ ਕਰਕੇ। ਹਾਂਜੀ ਜੀ, ਹੁਣ ਆ ਗਏ ਆਪਾਂ ਆਪਣੇ ਰੂਮ ਦੇ ਵਿੱਚ ਤੇ ਰੂਮ ਦੇ ਵਿੱਚ ਵੀ ਫੁੱਲ ਖਲਾਰਾ ਆ। ਤੇ ਹੁਣ ਆਪਾਂ ਕਰਾਂਗੇ ਰੂਮ ਦੀ ਸਫਾਈ। ਰੂਮ 'ਚ ਵੀ ਜਾਲੇ ਵਗੈਰਾ ਕਾਫੀ ਲੱਗੇ ਹੋਏ ਆ ਤੇ AC ਵੀ ਸਾਫ਼ ਕਰਨਾ ਆ, AC ਦੀ ਵੀ ਸਰਵਿਸ ਕਰਾਂਗੇ। ਪੱਖਾ ਵੀ ਹਜੇ ਮੈਂ ਇੱਕ ਹਫ਼ਤਾ ਪਹਿਲਾਂ ਹੀ ਸਾਫ਼ ਕੀਤਾ ਸੀਗਾ, ਹੁਣ ਫੇਰ ਗੰਦਾ ਹੋਇਆ ਪਿਆ ਆ। ਤੇ ਨਾਲ ਹੀ ਆਪਾਂ ਪੱਖਾ ਸਾਫ਼ ਕਰ ਦੇਣਾ ਤੇ ਇੱਧਰ ਵੀ ਆਪਣੇ ਜਿਹੜੇ ਪਰਦੇ ਵਗੈਰਾ ਹੈਗੇ ਆ, ਇਹ ਵੀ ਉਤਾਰ ਲੈਣੇ ਆ ਤੇ ਨਾਲ ਕਰ ਲਾਂਗੇ AC di service. ਔਰ ਜੀ ਇੱਧਰ ਵੀ ਝਾੜ ਪੂੰਝ ਕਰਕੇ ਚੰਗੀ ਤਰ੍ਹਾਂ ਤੇ ਬੈੱਡ ਸ਼ੀਟ ਕਰ ਦਾਂਗੇ ਆਪਾਂ ਚੇਂਜ। ਤੇ ਮਿਲਦੇ ਹਾਂ ਜੀ ਤੁਹਾਨੂੰ ਹੁਣ ਬ੍ਰੇਕ ਤੋਂ ਬਾਅਦ। ਹਾਂਜੀ ਜੀ, ਮੈਂ ਕਰਨ ਲੱਗੀ ਸੀਗੀ ਹੁਣ ਰੂਮ ਦੀ ਸਫਾਈ ਤੇ ਹੁਣ ਪਹਿਲਾਂ ਕਰਾਂਗੀ AC ਸਾਫ਼, ਤੇ AC ਸਾਫ਼ ਕਰਕੇ ਫਿਰ ਕਰੂੰਗੀ ਪੱਖਾ ਸਾਫ਼, ਫਿਰ ਲਾਉਂਗੀ ਜਾਲੇ ਤੇ ਉਸ ਤੋਂ ਬਾਅਦ ਜੀ ਫਿਰ ਬਦਲਾਂਗੇ ਬੈੱਡ ਸ਼ੀਟ, ਪਰਦੇ ਵੀ ਲਾਹਣੇ ਆ ਹਜੇ। ਡਰਾਇੰਗ ਰੂਮ ਤਾਂ ਮੈਂ ਕੰਮ ਕਰ ਆਈ ਸੀਗੀ ਤੇ ਹੁਣ ਰੂਮ ਦਾ ਕਰ ਲੈਣਾ, ਬਸ ਹੋ ਗਈ ਹੁਣ ਤਾਂ। ਲੋ ਜੀ, ਹੁਣ ਕਰ ਲਈ ਆਪਾਂ AC ਦੀ ਪਹਿਲਾਂ ਸਰਵਿਸ ਤੇ ਉਸ ਤੋਂ ਬਾਅਦ ਫਿਰ ਬਾਕੀ ਕੰਮ ਕਰਾਂਗੇ। ਸ਼ਾਬਾਸ਼। ਚੜ੍ਹਨਾ ਹੀ ਪੈਣਾ ਉੱਪਰ ਲੱਗਦਾ। ਇਹ ਤੁਹਾਨੂੰ ਉੱਪਰ ਚੜ੍ਹ ਕੇ ਕਿ ਕਿੰਨੀ ਮਿੱਟੀ ਹੋਈ ਪਈ ਆ। ਹਜੇ ਮੈਂ ਇੱਕ ਹਫ਼ਤਾ ਪਹਿਲਾਂ ਹੀ ਇਹਦੀ ਸਰਵਿਸ ਕੀਤੀ ਸੀਗੀ ਤੇ ਹੁਣ ਫਿਰ ਦੁਬਾਰਾ ਉਨੀ ਹੀ ਮਿੱਟੀ ਆ। ਦੇਖੋ ਕਿੰਨੀ ਮਿੱਟੀ ਹੋਈ ਪਈ ਹੈ। ਇੱਕ ਹਫ਼ਤਾ ਹਜੇ ਮੈਂ ਪਹਿਲਾਂ ਹੀ ਸਾਫ਼ ਕੀਤਾ ਸੀਗਾ, ਪਤਾ ਨਹੀਂ ਇੰਨੀ ਮਿੱਟੀ ਕਿੱਥੋਂ ਆ ਜਾਂਦੀ ਹੈ। ਕਿੰਨੀ ਜ਼ਿਆਦਾ ਹੋਈ ਪਈ ਹੈ ਮਿੱਟੀ। ਹੁਣ ਆਪਾਂ ਜਾਲੀਆਂ ਕੱਢ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆਉਂਦੇ ਹਾਂ। ਦੇਖੋ, ਨੀਚੇ ਰੱਖ ਰਹੀ ਹਾਂ, ਦੂਜੀ ਵੀ ਕੱਢ ਲੈਂਦੇ ਹਾਂ। ਇਹਨੂੰ ਚੰਗੀ ਤਰ੍ਹਾਂ ਧੋ ਕੇ ਤੇ ਫਿਰ ਲੈ ਕੇ ਆਉਂਦੇ ਹਾਂ ਜੀ। ਤੇ ਇਹਨੂੰ ਵੀ ਚੰਗੀ ਤਰ੍ਹਾਂ ਬਰੱਸ਼ ਨਾਲ ਮੈਂ ਕਰਾਂਗੀ ਸਾਫ਼। ਦੇਖੋ ਕਿੰਨੀ ਅੰਦਰ ਤੱਕ ਮਿੱਟੀ ਹੋਈ ਪਈ ਹੈ। ਇਹਨੂੰ ਪੂਰਾ ਚੰਗੀ ਤਰ੍ਹਾਂ ਕਰਾਂਗੇ ਕਲੀਨ। ਠੀਕ ਹੈ ਜੀ, ਤੇ ਇਹਨੂੰ ਕਰ ਲੈਂਦੇ ਆਪਾਂ ਵਾਸ਼ ਚੰਗੀ ਤਰ੍ਹਾਂ। ਜਾਲੀਆਂ ਮੈਂ ਧੋ ਕੇ ਫਿਲਟਰ ਰੱਖ ਆਈ ਸੀਗੀ ਤੇ ਹੁਣ ਮੈਂ AC ਕਰ ਲੈਂਦੀ ਹਾਂ, ਝਾੜ ਲੈਂਦੀ ਹਾਂ ਚੰਗੀ ਤਰ੍ਹਾਂ ਤੇ ਇਹਦੀ ਹੋ ਜੂਗੀ ਜੀ ਸਰਵਿਸ। ਕਰਦੇ ਰਹਿਣਾ ਚਾਹੀਦਾ ਆ। ਇੱਥੋਂ ਪਤਾ ਲੱਗਦਾ ਕਿ 10-15 ਦਿਨਾਂ ਬਾਅਦ ਤਾਂ ਸਰਵਿਸ ਇਹਦੀ ਕਰਦੇ ਹੀ ਰਹਿਣਾ ਚਾਹੀਦਾ ਆ। ਬਹੁਤ ਜ਼ਿਆਦਾ ਮਿੱਟੀ ਹੋ ਜਾਂਦੀ ਹੈ, ਤਾਂ ਹੀ ਫਿਰ ਠੰਡਾ ਵੀ ਨਹੀਂ ਕਰਦਾ ਹੈਗਾ, ਕੂਲਿੰਗ ਵੀ ਨਹੀਂ ਹੁੰਦੀ ਇਹਦਾ ਕਰਕੇ, ਜੇ ਜਾਲੀਆਂ 'ਚ ਜਦੋਂ ਮਿੱਟੀ ਫਸ ਜਾਂਦੀ ਹੈ। ਇਸ ਕਰਕੇ ਇਹਨੂੰ ਮੇਰੇ ਹਿਸਾਬ ਨਾਲ ਤਾਂ ਹਫ਼ਤੇ ਬਾਅਦ ਹੀ ਕਰ ਲੈਣਾ ਚਾਹੀਦਾ ਆ। ਪਤਾ ਨਹੀਂ ਇੰਨੀ ਡਸਟ ਕਿੱਥੋਂ ਆ ਜਾਂਦੀ ਹੈ, ਖੁਦ ਨਹੀਂ ਪਤਾ। ਹਫ਼ਤੇ ਬਾਅਦ ਤਾਂ ਪੂਰੀ ਕਲੀਨ ਕਰਨਾ ਹੀ ਚਾਹੀਦਾ AC ਨੂੰ, ਹੁਣ ਪਤਾ ਲੱਗਦਾ ਹੈ। ਤੇ ਚਲੋ, ਪਤਾ ਲੱਗ ਗਿਆ, ਹੁਣ ਹਫ਼ਤੇ ਬਾਅਦ ਆਪਾਂ ਇਹਨੂੰ ਕਲੀਨ ਕਰ ਲਿਆ ਕਰਾਂਗੇ ਚੰਗੀ ਤਰ੍ਹਾਂ। ਤੇ ਆਪਾਂ ਹੁਣ ਇਹਨੂੰ ਜਾਲੀਆਂ ਫਿੱਟ ਕਰ ਦੇਣੀਆਂ ਬਸ, ਫਿਲਟਰ।
ਅੱਜ ਕੂਲਿੰਗ ਵਧੀਆ ਹੋਊਗੀ ਕਿਉਂਕਿ ਸਾਰਾ। ਲਓ ਜੀ, Ac ਹੋ ਗਿਆ ਸਾਫ਼ ਤੇ ਜਾਲੀਆਂ ਵੀ ਮੈਂ ਲਾ ਦੇ ਲੱਗੀ ਆ। ਧੋਤੀਆਂ ਹੋਈਆਂ ਸੀ, ਸੁੱਕ ਗਈਆਂ ਪੂਰੀ ਤਰ੍ਹਾਂ। ਇਹਨਾਂ ਨੂੰ ਕਰ ਦਾਂਗੇ ਹੁਣ ਆਪਾਂ ਫਿੱਟ। Ac ਦੀ ਫੁੱਲ ਹੋ ਗਈ ਜੀ ਸਰਵਿਸ। ਕਰ ਦਾਂਗੇ ਜੀ ਆਪਾਂ ਇਹਨੂੰ ਬੰਦ। ਹਰਸ਼, ਉਹ ਕੱਪੜਾ ਅੱਛਾ ਰਹਿੰਦੇ ਹੈਗਾ ਵੀ।
ਹੋ ਗਿਆ ਫਿਰ ਪੂਰਾ ਸਾਫ਼?
ਹੋ ਗਿਆ, ਹੋ ਗਿਆ ਜੀ, ਹੋ ਗਿਆ। ਹੁਣ ਅੱਜ ਕੂਲਿੰਗ ਪੂਰੀ ਆਏਗੀ। ਕੱਲ ਕੂਲਿੰਗ ਨਹੀਂ ਸੀ ਨਾ ਹੁੰਦੀ, ਅੱਜ ਕੂਲਿੰਗ ਹੋਏਗੀ ਪੂਰੀ। ਚਲੋ ਜੀ, ਹੁਣ ਤੁਹਾਨੂੰ ਮਿਲਦੀ ਆ ਪੂਰਾ ਰੂਮ ਸਾਫ਼ ਕਰਕੇ। ਡਸਟਿੰਗ ਵਗੈਰਾ ਪੂਰੀ ਹੋ ਚੁੱਕੀ ਹੈ, ਪੂਰਾ ਸਾਫ਼ ਹੋ ਗਿਆ, ਪੱਖਾ ਵਗੈਰਾ ਵੀ, Ac ਵੀ ਸਾਫ਼ ਹੋ ਗਿਆ ਆ, ਪੂਰਾ ਕਲੀਨ ਹੋ ਗਿਆ ਆ। ਤੇ ਇੱਧਰ ਜੀ ਚੱਦਰ ਵੀ ਵਿਛ ਚੁੱਕੀ ਹੈ। ਤੇ ਚਲੋ ਜੀ, ਹੁਣ ਮਿਲਾਂਗੇ ਤੁਹਾਨੂੰ ਆਪਾਂ ਪੂਰੀ ਕਲੀਨਿੰਗ ਕਰਕੇ। ਲਓ ਜੀ, ਕੱਪੜੇ ਵੀ ਧੁਲ ਗਏ ਆ, ਧੁੱਪ ਵੀ ਫੁੱਲ ਤਿੱਖੀ ਲੱਗੀ ਹੋਈ ਆ। ਇੱਧਰ ਮੈਂ ਸੋਫਿਆਂ ਦੇ ਕੱਪੜੇ, ਪਰਦੇ ਵਗੈਰਾ, ਚਾਦਰਾਂ ਵਗੈਰਾ ਧੋ ਕੇ ਸਾਰੀਆਂ ਸੁੱਕਣੇ ਪਾਤੀਆਂ। ਤੇ ਇੱਧਰ ਛੋਟੇ ਛੋਟੇ ਵੀ ਜਿਹੜੇ ਕੱਪੜੇ ਸੀਗੇ, ਉਹ ਵੀ ਲੈ ਆਂਦੇ ਸੀਗੇ, ਉਹ ਵੀ ਪਾਤੇ। ਤੇ ਨਾਲ ਹੀ ਹੁਣ ਆਪਾਂ ਸੁੱਕਣੇ ਪਾ ਦਾਂਗੇ ਸਾਰੇ ਹੀ। ਧੁੱਪ ਬਹੁਤ ਆ, ਸੁੱਕ ਜਾਣੇ ਆ। ਲਓ ਜੀ, ਸਾਰੇ ਕੱਪੜੇ ਪਾਤੇ ਧੁੱਪੇ ਸੁੱਕਣੇ ਤੇ ਸਾਰੇ ਇੱਕ ਦੂਜੇ ਦੇ ਉੱਪਰ ਹੀ ਪਾਤੇ ਕਿਉਂਕਿ ਬਥੇਰੀ ਧੁੱਪ ਹੈ ਤੇ ਸ਼ਾਮ ਤੱਕ ਸੁੱਕ ਜਾਣੇ ਆ। ਬਹੁਤ ਤਿੱਖੀ ਧੁੱਪ ਹੈ, ਦੇਖ ਸਕਦੇ ਹੋ ਤੁਸੀਂ। ਤੇ ਸ਼ਾਮ ਤੱਕ ਸੁੱਕ ਜਾਣਗੇ। ਤੇ ਹੁਣ ਚੱਲਦੇ ਆ ਜੀ ਨੀਚੇ, ਪੀਂਦੇ ਆ ਜਾ ਕੇ ਚਾਹ ਪਾਣੀ। ਹਾਂਜੀ, ਨਹਾ ਧੋ ਕੇ ਹੋ ਗਏ ਆ ਵਿਹਲੇ, ਬਸ ਹੁਣ ਹੁੰਨੇ ਆ ਤਿਆਰ। ਤੇ ਛੋਟੇ ਛੋਟੀ ਬਸ ਕਲਿੱਪ ਮੈਂ ਬਣਾਈਆਂ ਸੀਗੀਆਂ ਕੰਮ ਕਰਦੀਆਂ, ਜਿਹੜੀ ਆਪਣੀ ਸਫਾਈ ਵਗੈਰਾ ਕੀਤੀ ਸੀ, ਛੋਟੀ ਛੋਟੀਆਂ ਕਲਿੱਪਾਂ ਬਣਾਈਆਂ ਸੀ, ਜ਼ਿਆਦਾ ਨਹੀਂ। ਤੇ ਹੁਣ ਮੇਰੇ ਕੱਪੜੇ ਵੀ ਧੁੱਪ ਗਏ ਆ, ਹੁਣ ਜੀ ਹੋ ਗਈ ਮੈਂ ਫ੍ਰੀ, ਹੁਣ ਕਰਾਂਗੇ ਰੈਸਟ। ਹਾਂਜੀ ਜੀ, ਕੱਪੜੇ ਮੈਂ ਉੱਪਰ ਪਾਈ ਸੀਗੀ ਸੁੱਕਣੇ ਤੇ ਇੱਧਰ ਮੈਂ ਬਣਾਉਣ ਲੱਗੀ ਸੀਗੀ ਚਾਵਲ ਮਟਰਾਂ ਵਾਲੇ। ਵਿੱਚ ਪਾਈ ਆ ਨਿਊਟਰੀ, ਆਲੂ, ਪਿਆਜ਼, ਟਮਾਟਰ, ਸਾਰਾ ਕੁਝ ਪਾਇਆ ਮੈਂ। ਤੜਕੇ ਵਾਲੇ ਲੱਗੀ ਬਣਾਉਣ ਚਾਵਲ। ਚਾਵਲ ਮੈਂ ਭਿਉਂ ਕੇ ਰੱਖੇ ਹੋਏ ਸੀਗੇ ਤੇ ਇੱਧਰ ਆਪਣੇ ਚਾਵਲ ਭਿੱਜੇ ਪਏ ਆ। ਹੁਣ ਦੋ ਤਿੰਨ ਮਰਵਾਨੇ ਆ ਸੀਟੀਆਂ, ਕਿਉਂਕਿ ਭੁੱਖ ਬਹੁਤ ਲੱਗੀ ਹੋਈ ਸੀਗੀ ਤੇ ਸੋਚਿਆ ਕਿ ਚਲੋ ਹੁਣ ਚਾਵਲ ਹੀ ਬਣਾ ਲੈਂਦੇ ਆ ਜਲਦੀ ਜਲਦੀ। ਰੋਟੀ ਖਾਣ ਦਾ ਮਨ ਨਹੀਂ ਸੀਗਾ, ਸਵੇਰੇ ਖਾਧੀ ਸੀਗੀ ਰੋਟੀ। ਤੇ ਹੁਣ ਟਾਈਮ ਵੀ ਮੈਨੂੰ ਲੱਗਦਾ 4 ਵੱਜ ਚੁੱਕੇ ਨੇ ਤੇ ਹੁਣ ਚਾਵਲ ਬਣਵਾ ਕੇ ਫਿਰ ਚਾਵਲ ਦਿੱਤੇ ਮੈਂ ਇੱਧਰ ਪਾ, ਤੇ ਹੁਣ ਇਹਨਾਂ ਨੂੰ ਮਰਵਾ ਲੈਂਦੇ ਆ ਦੋ ਤਿੰਨ ਸੀਟੀਆਂ ਤੇ ਆਪਣੇ ਚਾਵਲ ਹੋਣੇ ਨੇ ਰੈਡੀ। ਲਓ ਜੀ, ਬਣ ਗਏ ਚਾਵਲ ਗਰਮਾ ਗਰਮ। ਜੀ, ਲੈ ਆਵਾਂ ਚਾਵਲ? ਚਾਵਲ ਲੈ ਆਵਾਂ ਜੀ? ਗਰਮਾ ਗਰਮ ਚਾਵਲ ਵੀ ਤਿਆਰ ਨੇ ਤੇ ਨਾਲ ਦਹੀਂ ਵੀ ਤਿਆਰ ਹੈ। ਤੇ ਦਹੀਂ ਆਪਾਂ ਪਾ ਲੈਂਦੇ ਕੌਲੀ 'ਚ। ਗਰਮਾ ਗਰਮ ਖਾਵਾਂਗੇ ਜੀ ਚਾਵਲ, ਨਾਲ ਦਹੀਂ ਵੀ ਤਿਆਰ, ਚਾਵਲ ਵੀ ਤਿਆਰ। ਤੇ ਚਲੋ ਜੀ, ਆਪਣੀ ਭੁੱਖ ਲੱਗੀ ਆ, ਹੁਣ ਫਟਾਫਟ ਖਾਵਾਂਗੇ ਚਾਵਲ ਗਰਮਾ ਗਰਮ ਮਜ਼ੇਦਾਰ ਵਾਲੇ। ਜੀ, ਸ਼ਾਮਾਂ ਹੋ ਗਈਆਂ ਸੀਗੀਆਂ ਤੇ ਮੈਂ ਜਿਹੜੇ ਕੱਪੜੇ ਉੱਪਰ ਧੋਤੇ ਹੋਏ ਸੀਗੇ ਸਾਰੇ ਲਾਹ ਲਿਆਂਦੇ ਆ ਤੇ ਹੁਣ ਜੀ ਤਹਿ ਲਾਣੇ ਆ। ਪਰਦੇ ਵਗੈਰਾ, ਚੱਦਰਾਂ ਸਾਰੇ ਹੀ ਧੋਤੇ ਗਏ ਅੱਜ ਤਾਂ, ਛੋਟੇ ਛੋਟੇ ਵੀ ਧੋਤੇ ਗਏ। ਕੁਛ ਤਾਂ ਮੈਂ ਸਾਂਭ ਵੀ ਲਏ ਸੀ ਨਾਲ ਨਾਲ ਤੇ ਕੁਛ ਹੁਣ ਤਹਿ ਲਾਣੇ ਆ। ਪਹਿਲਾਂ ਮੈਂ ਖਾਣੇ ਦੀ ਤਿਆਰੀ ਦੇਖ ਲਾਂ ਕੀ ਕਰਨੀ ਆ ਤੇ ਉਸ ਤੋਂ ਬਾਅਦ ਜੀ ਫਿਰ ਕੱਪੜੇ ਤਹਿ ਲਾਉਂਗੀ। ਜੀ, ਨਾਲ ਨਾਲ ਮੈਂ ਕਰ ਰਹੀ ਸੀਗੀ ਖਾਣੇ ਦੀ ਤਿਆਰੀ, ਉੱਤੋਂ ਕੱਪੜੇ ਤਾਂ ਸਾਰੇ ਮੈਂ ਲਾਹ ਲਿਆਂਦੇ ਸੀਗੇ। ਤੇ ਹੁਣ ਜੀ ਮੈਂ ਆ ਗਈ ਕਿਚਨ 'ਚ। ਦੇਖੋ, ਮੈਂ ਰੱਖਿਆ ਸੀਗਾ ਤੇਲ ਗਰਮ ਤੇ ਇੱਧਰ ਮੈਂ ਕੱਟ ਲਿਆ ਦਾਲ ਦਾ ਤੜਕਾ। ਅੱਜ ਮੈਂ ਬਣਾਈ ਸੀਗੀ ਦਾਲ ਮਸਰਾਂ ਦੀ ਤੇ ਇੱਧਰ ਤੜਕਾ ਮੈਂ ਸਾਰਾ ਕੱਟ ਲਿਆ ਹੋਇਆ ਬਰੀਕ ਬਰੀਕ, ਆਟਾ ਵੀ ਰੱਖਿਆ ਹੋਇਆ ਗੁੰਨਣ ਨੂੰ। ਤੇ ਇੱਧਰ ਹੈ ਜੀ ਆਪਣੀ ਦਾਲ। ਬਸ ਹੁਣ ਤੜਕਾ ਲਾਣਾ ਹੈ ਆਪਾਂ ਤੇ ਆਪਣੀ ਰਾਤ ਦਾ ਡਿਨਰ ਹਲਕਾ ਫੁਲਕਾ ਹੀ ਕਰਨਾ ਹੈ। ਤੇ ਹੁਣ ਲਾ ਲੈਂਦੇ ਆ ਜੀ ਆਪਾਂ ਦਾਲ ਨੂੰ ਤੜਕਾ। ਲਓ ਜੀ, ਥੋੜ੍ਹਾ ਜਿਹਾ ਪਾਤਾ ਆਪਾਂ ਜੀਰਾ। ਹਾਂਜੀ ਜੀ, ਆਪਾਂ ਪਾਤਾ ਥੋੜ੍ਹਾ ਜਿਹਾ ਜੀਰਾ ਤੇ ਹੁਣ ਨਾਲ ਹੀ ਪਾ ਦਾਂਗੇ ਆਪਾਂ ਲਸਣ। ਲਸਣ ਅਦਰਕ ਵੈਸੇ ਹੀ ਮੈਂ ਸਾਰਾ ਕੁੱਟ ਲਿਆ ਹੋਇਆ ਸੀਗਾ ਤੇ ਥੋੜ੍ਹਾ ਜਿਹਾ ਭੁੰਨ ਕੇ ਨਾਲ ਹੀ ਆਪਾਂ ਪਿਆਜ਼ ਵਗੈਰਾ ਜੋ ਵੀ ਹੈਗਾ, ਕਿਉਂਕਿ ਮੈਨੂੰ ਇਹ ਸੀਗਾ ਕਿ ਪਹਿਲਾਂ ਮੈਂ ਰੋਟੀ ਸਬਜ਼ੀ ਕਰ ਲਵਾਂ ਤੇ ਉਸ ਤੋਂ ਬਾਅਦ ਹੀ ਮੈਂ ਸਾਰੇ ਫਿਰ ਕੱਪੜੇ ਵਗੈਰਾ ਤਹਿ ਲਗਾਉਂਗੀ, ਕਿਉਂਕਿ ਇੱਕ ਵਾਰੀ ਰੋਟੀ ਸਬਜ਼ੀ ਬਣੀ ਹੋਵੇ ਫਿਰ ਟੈਨਸ਼ਨ ਨਹੀਂ ਹੁੰਦੀ, ਬੰਦਾ ਫ੍ਰੀ ਮਾਈਂਡ ਹੋ ਕੇ ਲੱਗਿਆ ਰਹਿੰਦਾ। ਲਓ ਜੀ, ਉੱਧਰ ਤੜਕਾ ਭੁੱਜ ਰਿਹਾ ਆ ਤੇ ਮੈਂ ਸੋਚਿਆ ਕਿ ਨਾਲ ਨਾਲ ਮੈਂ ਗੁੰਨ ਲਾਂ ਥੋੜ੍ਹਾ ਜਿਹਾ ਆਟਾ, ਕਿਉਂਕਿ ਮੈਂ ਤਾਂ ਚਾਵਲ ਹੀ ਖਾਣੇ ਸੀਗੇ ਅੱਜ, ਦਾਲ ਨਾਲ ਚਾਵਲ ਬਣਾਏ ਸੀਗੇ। ਤੇ ਇੱਧਰ ਥੋੜ੍ਹਾ ਜਿਹਾ ਆਟਾ ਗੁੰਨ ਕੇ ਰੱਖ ਲੈਣਾ ਹੈ ਤੇ ਫਿਰ ਗਰਮ ਗਰਮ ਫੁਲਕੇ ਲਾ ਦਾਂਗੇ। ਇੱਕ ਪਾਸੇ ਤੜਕਾ ਹੋ ਰਿਹਾ ਤੇ ਇੱਕ ਪਾਸੇ ਆਪਣਾ ਆਟਾ ਗੁੱਝ ਜਾਏਗਾ।
ਲਓ ਜੀ, ਆਪਣਾ ਨਾਲ ਨਾਲ ਹੋ ਗਿਆ, ਆਟਾ ਵੀ ਗੁੰਨ ਗਿਆ ਤੇ ਹੁਣ ਆਪਾਂ ਤੜਕਾ ਵੀ ਦੇਖ ਲੈਂਦੇ ਹਾਂ, ਤੜਕਾ ਕਿੱਥੇ ਕੁ ਤੱਕ ਪਹੁੰਚਿਆ। ਲਓ ਜੀ, ਪਿਆਜ਼ ਗਏ ਆਪਣੇ ਭੁੱਜ, ਨਾਲ ਹੀ ਪਾ ਦਾਂਗੇ ਆਪਾਂ ਟਮਾਟਰ, ਹਰੀਆਂ ਮਿਰਚਾਂ। ਲਓ ਜੀ, ਦਾਲ ਨੂੰ ਲੱਗ ਗਿਆ ਹੁਣ ਤੜਕਾ। ਥੋੜ੍ਹੀ ਦੇਰ ਇਹਨੂੰ ਆਪਾਂ ਰਿੰਨਾਂਗੇ ਹੁਣ। ਤੇ ਤਦ ਤੱਕ ਲਾਉਂਦੇ ਹਾਂ ਇਸ ਕਰਕੇ ਥੋੜ੍ਹਾ ਜਿਹਾ ਆਟਾ ਵੀ ਰੈਸਟ ਹੋ ਜਾਏਗਾ ਤੇ ਉਸ ਤੋਂ ਬਾਅਦ ਬਣਾਵਾਂਗੇ ਆਪਾਂ ਫੁਲਕੇ। ਚਲੋ, ਓਨਾ ਚਿਰ ਲਾ ਲੈਂਦੇ ਆਪਾਂ ਕੱਪੜੇ ਤੈਅ ਅੰਦਰ, ਕਿਉਂਕਿ ਹਜੇ ਮੈਂ ਵਿਛਾਵਾਂਗੀ ਨਹੀਂ, 2-3 ਦਿਨ ਰੁਕ ਕੇ ਹੀ ਸੋਫਿਆਂ ਦੇ ਕੱਪੜੇ ਵਿਛਾਵਾਂਗੀ। ਹਾਂਜੀ ਜੀ, ਜਿਹੜੇ ਕੱਪੜੇ ਧੋਤੇ ਹੋਏ ਸੀਗੇ ਉਹਨਾਂ ਨੂੰ ਮੈਂ ਲਿਆ ਸਾਰਿਆਂ ਨੂੰ ਸਮੇਟ, ਸਾਰੇ ਮੈਂ ਤੈਅ ਲਗਾ ਲਏ ਹੋਏ ਸੀਗੇ, ਜਿਵੇਂ ਕਿ ਪਰਦੇ ਸੀਗੇ, ਸੋਫਿਆਂ ਦੇ ਕਵਰ ਸੀਗੇ, ਜਿਹੜੇ ਛੋਟੇ ਕੱਪੜੇ ਸੀ ਉਹ ਵੀ ਮੈਂ ਤੈਅ ਲਗਾ ਕੇ ਰੱਖ ਲਏ ਸੀ ਇੱਕ ਸਾਈਡ 'ਤੇ। ਤੇ ਇੱਧਰ ਜੀ ਮੈਂ ਲਿਆਂਦੀ ਸੀਗੀ ਨਿਊ ਪ੍ਰੈਸ, ਕਿਉਂਕਿ ਮੇਰੀ ਪੁਰਾਣੀ ਵਾਲੀ ਪ੍ਰੈਸ ਸੜ ਗਈ ਹੋਈ ਸੀਗੀ, ਇਸ ਕਰਕੇ ਫਿਰ ਮੈਂ ਨਿਊ ਲਿਆਂਦੀ ਸੀਗੀ। ਇਹ ਸੀਗੀ ਵੰਡਰ ਸ਼ੈਫ ਦੀ ਪ੍ਰੈਸ ਤੇ ਪ੍ਰੈਸ ਦਾ ਕਲਰ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਸੀਗਾ। ਤੇ ਮੈਂ ਕਿਹਾ ਚਲੋ ਹੁਣ ਅੱਜ ਕੱਪੜੇ ਜਿਹੜੇ ਧੋਤੇ ਆ ਉਹਨਾਂ 'ਚੋਂ ਪ੍ਰੈਸ ਕਰਨ ਵਾਲੇ ਵੀ ਸੀਗੇ, ਤੇ ਮੈਂ ਕਿਹਾ ਚਲੋ ਪ੍ਰੈਸ ਕੱਢ ਲੈਂਦੇ ਹਾਂ ਤੇ ਨਾਲੇ ਇਸੇ ਬਹਾਨੇ ਪ੍ਰੈਸ ਦੀ ਓਪਨਿੰਗ ਵੀ ਹੋ ਜਾਊਗੀ। ਤੇ ਅੱਜ ਕਰਾਂਗੇ ਨਵੀਂ ਪ੍ਰੈਸ ਨਾਲ ਕੱਪੜੇ ਪ੍ਰੈਸ। ਇੱਧਰ ਮੇਰੇ ਕੱਪੜੇ ਪੂਰੇ ਸਮੇਟੇ ਗਏ ਆ। ਚਲੋ ਜੀ, ਓਕੇ ਬਾਏ।